ਹੈਲੋ ਗਾਇਸ, ਤੇ welcome ਆ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਅੱਜ ਪਾਪਾ ਜੀ ਹੁਣੀ ਕਰ ਰਹੇ ਨੇ ਬੱਸ ਦੀ ਸਫਾਈ, ਤੇ ਇਸ ਕਰਕੇ ਅਸੀਂ ਕਿਹਾ ਚਲੋ ਵਲੌਗ ਹੀ ਬਣਾ ਲਈਏ ਫਿਰ ਇਸ ਕਰਕੇ। ਤੇ ਆ ਇੱਕ ਵਿਹਲੇ ਜਿਹੇ ਹੈਗੇ ਆ, ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਪਤਾ ਨਹੀਂ ਆਵਾਰਾ ਹੀ ਤੁਰੇ ਫਿਰਦੇ ਰਹਿੰਦੇ ਆ, ਸਕੂਲੋਂ ਵੀ ਜਾਂਦੇ ਨਹੀਂ ਆ, ਸਕੂਲ ਛੁੱਟੀਆਂ ਹੀ ਮਾਰਦੇ ਰਹਿੰਦੇ, ਪਤਾ ਨਹੀਂ ਕਿਹੋ ਜਿਹੇ ਇਨਸਾਨ ਆਏ। ਗਾਇਸ, ਮਾਰਨਿੰਗ ਟਾਈਮ ਬ੍ਰੇਕਫਾਸਟ ਹੋ ਰਿਹਾ ਹੈ ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਚਾਚੂ ਜੀ ਹੋਣੀ ਚੱਲੇ ਆ ਘੁੰਮਣ ਫਿਰਨ। ਇਹ ਐਮਐਲਏ ਸਾਹਿਬ ਆ ਸਾਡੇ ਘਰ ਦੇ, ਜੋ ਵੀ ਹੁਣ ਰੌਂਡ ਮਾਰਨ ਚੱਲੇ ਆ। ਗਾਇਸ, ਇਧਰ ਬੱਸ ਦੀ ਸਫਾਈ ਹੋ ਰਹੀ ਹੈ ਅੱਜ, ਧੋਵਾ ਧਵਾਈ ਐ ਪੂਰੇ ਲਿਸ਼ਕਾ ਦੇਣੇ ਆ।
ਹਾਂ, ਠੀਕ ਹੈ, ਠੀਕ ਹੈ, ਤੁਸੀਂ ਵੀ ਆਓ, ਯੋਗਦਾਨ ਪਾਓ ਵਿੱਚ।
ਨਹੀਂ, ਯੋਗਦਾਨ ਨਹੀਂ ਪਾਉਂਦੇ, ਤੁਸੀਂ ਕੰਮ ਕਰੋ ਕੰਮ ਆਪਣਾ। ਇਧਰ ਗਾਇਸ, ਕੂਲਰ ਦੀ ਹਵਾ ਦੇ ਨਾਲ ਕੰਮ ਕਰਦੇ ਹੋਏ, ਠੰਡੀ ਹਵਾ ਨਾਲ ਪੂਰੀ ਐ ਲਿਸ਼ਕਾ ਦੇਣੀ, ਪਤਾ ਲੱਗ ਜੇ ਕਿ ਇੱਕ ਵਾਰੀ ਬੱਸ ਧੋਤੀ ਆ। ਆ ਸਾਰੀਆਂ ਸਫਾਈਆਂ ਸਫਾਈਆਂ ਕਰੋ। ਇਧਰ ਪਲਾਂਟਸ ਬੜੀ ਗ੍ਰੀਨਰੀ ਗ੍ਰੀਨਰੀ ਹੋਈ ਆ, ਪਰ ਫਰੂਟ ਇੱਕ ਵੀ ਨਹੀਂ ਲੱਗਾ। ਲੱਗੇ ਆ, ਸ਼ੁਰੂਆਤ ਜੀ ਹੋ ਰਹੀ ਹੈ ਜੇ ਪਰ।
ਆਹ ਦੇਖ ਕੇ ਬਿੰਦਾ ਚਾਚੂ ਵੀ ਲੱਗਾ ਹੋਇਆ ਨਾ।
ਇਧਰ ਗਾਇਸ, ਕੱਪੜੇ ਧੋਤੇ ਜਾ ਰਹੇ ਨੇ, ਆਪਣੇ ਆਪ ਨੂੰ ਵੀ ਧੋ ਲਿਓ ਕਰੀ, ਨਾਲ ਦੀ ਨਾਲ ਹੀ ਮੋਟਰ ਚੱਲ ਰਹੀ ਹੈ। ਆਪਾਂ ਬਾਕੀ ਵੇਨੇ ਹੁਣ ਗਾਇਸ ਕੀ ਕਰ ਰਹੇ। ਤੁਸੀਂ ਹਜੇ ਤੱਕ ਗਏ ਹੀ ਨਹੀਂ ਜੇ।
ਕੈਸ਼ ਲੈਣਾ, ਕੈਸ਼।
ਕੈਸ਼ੀਅਰ ਸਾਹਿਬ ਦੇ ਹਜੇ ਕੰਮ ਕਰਨ ਡਿਆ ਉਧਰ। ਐ ਚੈੱਕ ਕਰੋ ਗਾਇਸ।
ਕੈਸ਼ ਲਿਆ।
ਲਿਆਓ ਲਿਆਓ ਕੈਸ਼ ਦੋ, ਐਮਐਲਏ ਸਾਹਿਬ ਰਾਉਂਡ ਤੇ ਚੱਲੇ। ਇਧਰ ਸਫਾਈ ਹੋ ਰਹੀ ਆ। ਦੂਰੋਂ ਦੂਰ ਕੌਣ ਗੈਸਟ ਆ ਰਹੇ ਨੇ, ਦੱਸ ਸਕਦੇ ਤੁਸੀਂ? ਬੋਲੋ ਕੁਛ ਇਸ਼ਾਰਿਆਂ 'ਚ।
ਗਰਮੀ ਆ ਦੀ ਮੱਤ ਮਾਰੀ।
ਗਰਮੀ ਨਾਲ ਮੱਤ ਮਾਰੀ ਗਈ ਆ।
ਕੰਮ ਤੇ ਬਿਜੀ ਆ।
ਚਲ ਹੌਸਲਾ ਹੀ ਆ ਤੇ। ਹਾਂਜੀ ਹਾਂਜੀ, ਇਧਰ ਗਾਇਸ ਪੈਸੇ ਗਿਣਦੇ ਹੋਏ। ਹਾਂਜੀ,
ਚਲੋ।
ਨੇ ਕੀ ਆਖੰਦੀ? ਉੱਚੀ ਬੋਲ ਨਾ, ਕੀ ਦੱਸਦੀ ਆ? ਇਧਰ ਗਾਇਸ ਚੈੱਕ ਕਰੋ, ਸਾਰਾ ਸਮਾਨ ਬੱਸ ਚੋਂ ਕੱਢ ਕੇ ਰੱਖਿਆ ਹੈ, ਇਹਨੂੰ ਵੀ ਸਫਾਈ ਕਰਨਾ ਹੈ, ਧੋਣਾ ਹੈ। ਬਾਏ ਬਾਏ। ਜਾਂਦੇ ਨਹੀਂ ਜੇ? ਮਿਲ ਗਏ? Okay, bye bye. Guys, ਇਧਰ ਮੂਲੀਆਂ ਬਿੱਲੀਕਸ਼ ਕਰਕੇ ਰੱਖ ਦਿੱਤੀਆਂ ਏ ਤੇ ਹਜੇ ਥੋੜੇ ਕੁ ਟਾਈਮ ਨੂੰ ਬਣਾਉਣਗੇ ਮੂਲੀ ਵਾਲੀਆਂ ਰੋਟੀਆਂ। ਗਾਇਸ, ਹੁਣ ਇਧਰ ਵਾਸ਼ਿੰਗ ਵਾਸ਼ਿੰਗ ਹੋ ਰਹੀ ਹੈ ਬੱਸ ਸਾਡੀ। ਓ ਮਾਈ ਗॉड, कितना कचरा निकल रहा है देखो। ਦੋ ਦੋ ਮੋਟਰਾਂ ਚੱਲ ਰਹੀਆਂ ਨੇ। ਵੈਰੀ ਗੁੱਡ, ਸਫਾਈ ਹੋ ਰਹੀ ਹੈ ਗਾਇਸ, ਚੈੱਕ ਕਰ ਸਕਦੇ ਤੁਸੀਂ। ਵਾਓ ਗਾਇਸ, ਵੈਸੇ ਅੱਗੇ ਨਾਲੋਂ ਬੱਸ ਥੋੜੀ ਜਿਹੀ ਸਾਫ਼ ਹੋ ਗਈ ਆ, ਪਰ ਜਦੋਂ ਸੁੱਕ ਗਈ ਫਿਰ ਥੋੜੀ ਹੋਰ ਅੱਛੀ ਲੱਗੂਗੀ।
ਵੀਰੇ, ਮੈਨੂੰ ਨਾ ਪਿਉਂ ਦਿਓ। ਬਾਏ ਬਾਏ, ਕਰੋ ਸਫਾਈ। ਹਾਂਜੀ, ਆਪਾਂ ਕਿੱਧਰ ਹੈ? ਓਏ, ਉਹ ਭੱਜ ਗਿਆ। ਗਾਇਸ, ਚੈੱਕ ਕਰੋ, ਇੱਧਰ ਸਫਾਈ ਹੋ ਰਹੀ ਆ। ਆ ਜਿਹੜੇ ਮੰਜੇ ਤੇ ਪਏ, ਇਹ ਬਰਤਨ ਸਾਫ਼ ਕਰਕੇ ਰੱਖ ਦਿੱਤੇ ਆ ਤੇ ਆ ਜਿਹੜੇ ਹਾਂ ਪਏ ਆ ਨੀਚੇ ਨੀਚੇ, ਤੇ ਇਹ ਹਜੇ ਪਰ ਸਾਫ਼ ਕਰਨ ਵਾਲੇ ਆ। ਸਾਡੀ ਮੰਮੀ ਜੀ ਸਫਾਈ ਕਰ ਰਹੇ ਨੇ ਬਰਤਨਾਂ ਦੀ ਜਿੱਦਾਂ ਕਿ। ਓਕੇ ਬਾਏ, ਤੁਸੀਂ ਕੰਮ ਕਰੋ, ਅਸੀਂ ਚੱਲੇ। ਬਾਏ ਬਾਏ, ਟਾਟਾ। ਯਾਰ, ਵੇਟ ਵੀ ਕਰ ਲਈ ਦੀ ਹੁੰਦੀ, ਪਰਾਂ ਹੋ ਜਾ ਹੋਰ ਵੀਰ ਜੀ। ਗਾਇਸ, ਆ ਇਧਰ ਬਣ ਰਹੀਆਂ ਨੇ ਮੂਲੀ ਵਾਲੀਆਂ ਰੋਟੀਆਂ ਤੇ ਮਿਕਸ ਅੱਧੀਆਂ ਕੁ ਵਿੱਚ ਆਲੂ ਵਾਲੀਆਂ। ਆਲੂ ਵਾਲੀਆਂ ਪਹਿਲਾਂ ਬਣ ਚੁੱਕੀਆਂ ਨੇ ਤੇ ਹੁਣ ਆ ਮੂਲੀ ਵਾਲੀਆਂ ਏ। ਨਾਲ ਐਪਲ ਵੀ ਰੱਖੇ ਆ, ਨਾਲ ਸੌਸ, ਜੋ ਸਾਰਾ ਇਹਨਾਂ ਮਿਕਸਚਰ ਕੀਤਾ ਪਿਆ ਏ, ਪਤਾ ਨਹੀਂ ਚੱਲ ਰਿਹਾ। ਓ ਮਾਈ ਗॉड, चलिए आप बनाइए, फिर हम खाएं। ਗਾਇਸ, ਤੁਸੀਂ ਦੱਸ ਸਕਦੇ ਜੀ, ਪਲੀਜ਼ ਕਮੈਂਟ ਕਰੋ ਕਿੱਦਾਂ ਦੀ ਬਣੀ ਮੂਲੀ ਵਾਲੀ ਰੋਟੀ।
ਮੂਲੀ ਵਾਲੀ ਰੋਟੀ ਬਹੁਤ ਹੀ ਵਧੀਆ ਤੇ ਨਾਲ ਅਮੂਲ ਦਾ ਬਟਰ, ਕਿਆ ਬਾਤ, ਸੋਨੇ ਤੇ ਸੁਹਾਗਾ।
ਢਿੱਡ ਤੁਹਾਡੇ ਬਾਹਰ ਨੂੰ ਆ ਰਹੇ ਤੇ ਅਮੂਲ ਦਾ ਬਟਰ ਜ਼ਰੂਰ ਖਾਂਦੇ ਜੇ, ਤਲੀਆਂ ਛੱਡਣਾ ਨਹੀਂ ਕੁਛ ਆਵਾ, ਹੈਨਾ? ਚਲੋ bye guys, thank you, thank you. उनको बोलो ना जिन्होंने बनाई है।
Thank you guys.
Guys, ਤੁਹਾਨੂੰ ਅੱਜ ਦਾ ਇਹ ਵਲੌਗ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Okay, bye guys.